ਹਾਂਜੀ, ਮੈਡਮ, ਆਪਣਾ ਨਾਮ ਦੱਸ ਕੇ ਤੇ ਕੀ ਹੋਇਆ ਤੁਹਾਡੇ ਬੇਟੇ
ਹਾਂਜੀ, ਇਹ ਪਹਿਲਾਂ ਮੈਡਮ ਆਪਣਾ ਨਾਮ ਦੱਸ ਕੇ
ਹਾਂਜੀ।
ਨਾਲ, ਦੱਸੋ।
ਕੀ ਗੱਲ ਹੋਈ ਆ, ਉਹ ਦੱਸ ਦਿਓ ਥੋੜਾ ਜਿਹਾ।
ਬੇਟੇ ਮੇਰੇ ਨਾਲ।
ਆਪਣਾ ਨਾਮ ਦੱਸੋ ਪਹਿਲਾਂ।
ਤੇ ਆਪਣਾ ਨਾਮ ਦੱਸੋ,
ਤੁਹਾਡਾ ਪਹਿਲਾਂ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਂ ਨੀਲਮ ਕੌਰ।
ਕੀ ਨਾਮ?
ਬੇਟੇ ਤੁਹਾਡੇ ਨੂੰ ਜਿਹੜਾ ਹਰਾਸਮੈਂਟ ਕੀਤੀ ਜਾ ਰਹੀ ਜਾਂ ਪੈਸੇ ਠੱਗੇ ਗਏ ਨੇ, ਕੀ ਮਾਮਲਾ ਕੀ ਹੈ ਸਾਰਾ ਜੀ ਇਹ?
ਹਾਂਜੀ, ਕੀ
ਇਹ ਮਾਮਲਾ ਇਹ ਵੀ ਮੇਰੇ ਬੱਚੇ ਨੂੰ ਟੌਰਚਰ ਕਰਦੀ ਆ, ਤੰਗ
ਹੂੰ
ਮਾਈਕ
ਪਰੇਸ਼ਾਨ ਕਰਦੀ ਰਹੀ ਬਾਹਰ ਵੀ।
ਕੌਣ ਕਰਦੇ?
ਮਾਈਕ ਤੋਂ ਹੱਥ ਥੱਲੇ ਕਰ ਲਿਓ ਜਰਾ ਮਾਈਕ।
ਕੌਣ ਕਰਦੇ?
ਹੂੰ ਹਾਂਜੀ ਹਾਂਜੀ ਛੱਡ ਜਾ ਕੋਈ।
ਠੀਕ ਠੀਕ ਹੋ।
ਕੌਣ ਕਰ ਰਹੇ ਜੀ?
ਹਾਂਜੀ, ਕੌਣ ਕਰ ਕੌਣ ਕਰ ਕੌਣ ਰਹੀ ਹੈ ਜੀ ਇਹ?
ਇਹ ਖੁਸ਼ੀ ਕਰ ਰਹੀ ਹੈ।
ਕਦੋਂ ਕੁ ਦਾ ਤੰਗ ਪਰੇਸ਼ਾਨ ਕਰ ਰਹੀ ਹੈ ਤੁਹਾਨੂੰ ਇਹ?
ਇਹਨੂੰ ਹੋ ਗਿਆ ਸਾਲ ਡੇਢ ਸਾਲ ਹੋ ਚੱਲਿਆ ਤੰਗ ਪਰੇਸ਼ਾਨ ਕਰਦੀ ਨੂੰ।
ਕਿੰਨੇ ਕ ਪੈਸੇ ਠੱਗ ਚੁੱਕੀ ਹੈ ਹਲੇ ਤੱਕ ਇਹ ਜਿਹੜੀ ਲੜਕੀ ਤੁਸੀਂ ਦੱਸ ਰਹੇ ਹੋ?
ਤੇ ਤੁਹਾਨੂੰ ਪੈਸੇ ਇਹਨਾਂ ਨੇ ਭਾਜੀ ਨੇ ਦੱਸ ਹੀ ਦਿੱਤੇ ਆ ਵੀ ਇੰਨੇ ਕੁ ਮਤਲਬ ਵੀ ਕਰ
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੋ ਚਾਹੁੰਦੇ ਆ ਵੀ ਸਾਡਾ ਫੈਸਲਾ ਹੋਵੇ ਤੇ ਇਹ ਕਰਦੇ ਨੇ ਦੂਜੇ ਥਾਣੇ ਚਲ ਜਾਂਦੀ, ਕਦੀ ਦੂਸਰੇ ਥਾਣੇ ਚਲ ਜਾਂਦੀ ਹੈ, ਸਾਡੀ ਸੁਣਾਈ ਨਹੀਂ ਹੁੰਦੀ ਜੋ।
ਹੂੰ ਹੂੰ
ਤੁਹਾਨੂੰ ਵੀ ਫੋਨ ਕਰਕੇ ਕੋਈ ਧਮਕੀ ਦਿੰਦੇ ਜਾਂ ਕੁਛ ਤੁਹਾਡੇ?
ਨਹੀਂ, ਪਹਿ ਸਾਨੂੰ ਹੁਣ ਤਾਂ ਨਹੀਂ ਫੋਨ ਕਰਦੀ, ਪਹਿਲਾਂ ਕਰਦੀ ਰਹੀ, ਤੰਗ ਕਰਦੀ ਰਹੀ ਸਾਨੂੰ।
ਕੀ ਕਹਿੰਦਾ ਹੈ?
ਕੀ ਕਹਿੰਦੀ ਕੀ ਸੀ?
ਪਹਿਲਾਂ ਕਹਿੰਦੀ ਸੀ ਤੇਰੀ ਮੰਮੀ ਕਹਿੰਦੀ ਆ, ਤੇਰੇ ਡੈਡੀ ਕਹਿੰਦਾ। ਮੈਂ ਕਿਹਾ ਅਸੀਂ ਤਾਂ ਤੈਨੂੰ ਕਦੀ ਪਰੇਸ਼ਾਨ ਹੀ ਨਹੀਂ ਕੀਤਾ, ਮੁੰਡਾ ਜਾਣੇ ਤੇ ਤੁਸੀਂ ਜਾਣੋ।
ਹੂੰ ਹੂੰ
ਮੈਨੂੰ ਜਦੋਂ ਤੁਹਾਡਾ ਹੋਇਆ ਸੀ ਵਿੱਚ, ਮੈਂ ਵਿੱਚ ਥੋੜ੍ਹੀ ਹਾਂ ਤੇ ਜਾਂ ਉਹ ਹੀ ਵਿੱਚ।
ਆਹੋ, ਤੁਸੀਂ ਹੁਣੇ ਤੁਹਾਡੀਆਂ ਅੱਖਾਂ ਵੀ ਨਮ ਸੀਗੀਆਂ, ਬੇਟੇ ਨੂੰ ਲੈ ਕੇ ਪਰੇਸ਼ਾਨੀ ਨਜ਼ਰ ਆਉਂਦੀ ਕਿਸੇ ਤਰ੍ਹਾਂ ਕਿ ਬੇਟਾ ਬਾਹਰ ਪਰੇਸ਼ਾਨ ਹੈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨੀ ਨਜ਼ਰ ਆਉਂਦੀ ਹੈ।
ਹੂੰ ਬੇਟੇ ਨਾਲ ਗੱਲ ਹੁੰਦੀ ਹੈ, ਕੀ ਕਹਿੰਦਾ ਉਹ?
ਹਾਂਜੀ, ਬੇਟਾ ਤਾਂ ਕਹਿੰਦਾ ਵੀ ਇਹਦਾ ਕੀ ਮਤਲਬ ਬਾਰ ਬਾਰ ਰੱਟਾ ਪਾਉਂਦੀ, ਕਿਉਂ ਪਾਉਂਦੀ ਸਾਡੇ ਨਾਲ, ਤੁਹਾਨੂੰ ਕਿਉਂ ਪਰੇਸ਼ਾਨ ਕਰਦੀ ਏ।
ਹੂੰ ਹੂੰ
ਹੁਣ ਬ- ਬੇਟਾ ਤਾਂ ਬਾਹਰ ਬੈਠਾ, ਅਸੀਂ ਇੱਥੇ ਬੈਠੇ ਹਾਂ, ਇਹ ਸਾਨੂੰ ਪਰੇਸ਼ਾਨ, ਸਾਨੂੰ ਆਉਣਾ ਪੈਂਦਾ ਹੁਣ ਜਦੋਂ ਸੱਦਦੇ ਸਾਨੂੰ ਆਉਣਾ ਪੈਂਦਾ ਵਾ।
ਹੂੰ ਹੂੰ ਤੇ ਹੁਣ ਹੂੰ
ਥਾਣੇ ਵਾਲੇ ਫੋਨ ਕਰ ਦਿੰਦੇ ਆ, ਆਓ ਸਾਡੇ ਕੋਲ। ਫਿਰ ਅਸੀਂ ਭਾਜੀ ਜੀ ਨੂੰ ਆਖ ਦਿੰਦੇ ਆ, ਭਾਜੀ ਸਾਨੂੰ ਇੱਥੋਂ ਫੋਨ ਆਇਆ, ਭਾਜੀ ਸਾਨੂੰ ਇੱਥੋਂ ਫੋਨ ਆਇਆ, ਆਓ ਸਾਡੇ ਨਾਲ ਚੱਲੋ।
ਹੂੰ ਤੁਹਾਨੂੰ ਲੱਗਦਾ ਸਿਰਫ ਪੈਸਿਆਂ ਕਰਕੇ ਇਹ ਸਭ ਕੁਝ ਕਰ ਰਹੇ?
ਸਾਨੂੰ ਤੇ ਇਹੋ ਹੀ ਲੱਗਦਾ ਵੀ ਸਾਨੂੰ ਪੈਸਿਆਂ ਕਰਕੇ ਕਰਦੀ ਹੈ, ਇਹੋ ਹੀ ਲੱਗਦਾ।
ਹੂੰ ਤੇ ਹੁਣ ਮੰਗ ਕੀ ਕਰਦੇ, ਕੀ ਹੋਣਾ ਕੀ ਚਾਹੀਦਾ ਵਾ?
ਹੁਣ ਆਪਾਂ ਇਹੋ ਚਾਹੁੰਦੇ ਹਾਂ, ਇਨਸਾਫ ਮੰਗਦੇ ਹਾਂ।
ਠੀਕ।
ਹਾਂਜੀ।
ਹਾਂਜੀ ਮਨੀ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ ਮੁੱਦੇ ਤੇ ਕਰ ਰਹੇ ਹੋ, ਉਹ ਦੱਸ ਦਿਓ ਥੋੜਾ ਜਿਹਾ।
ਜੈ ਭੀਮ, ਜੈ ਸੰਵਿਧਾਨ ਤੇ ਸਮਾਜ ਦੇ ਸਾਰੇ ਇਸ਼ਟਾਂ ਨੂੰ ਨਮਨ। ਤੇ amritsar ਨਗਰੀ ਦੇ ਵਿੱਚ ਇੱਕ ਟਿਪੀਕਲ ਜਿਹਾ ਮਾਮਲਾ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਕਿਸੇ ਕੁੜੀ ਵੱਲੋਂ ਲੜਕੇ ਨੂੰ ਟੌਰਚਰ ਕੀਤਾ ਜਾਂਦਾ। ਲੜਕਾ ਡਾਂਸ ਕੋਰੀਓਗ੍ਰਾਫਰ ਹੈਗਾ, ਲੜਕੀ ਵੀ ਡਾਂਸ ਕੋਰੀਓਗ੍ਰਾਫਰ ਹੈ। ਆਲਰੇਡੀ ਦੋ ਟਾਈਮ ਮੈਰਿਜ ਹੈਗੀ ਉਹਦੀ, ਵਿਆਹ ਹੋਇਆ। ਪਹਿਲੇ ਲੜਕੇ ਨਾਲ ਵੀ ਫਰੋਡ ਕਰਕੇ ਗਈ, ਦੂਸਰੇ ਲੜਕੇ ਨਾਲ ਵੀ ਫਰੋਡ ਕੀਤਾ ਤੇ ਹੁਣ ਤੀਸਰੇ ਲੜਕੇ ਨੂੰ ਸ਼ਿਕਾਰ ਕੀਤਾ ਜਾ ਰਿਹਾ। ਜਦੋਂ ਸਾਡੀ ਨੀਲਮ ਭੈਣ ਜੀ ਨੇ ਦਰਖਾਸਤ ਦਿੱਤੀ, ਇਹਨਾਂ ਦਾ ਬੇਟਾ ਅਰਜੁਨ ਹੈ ਜੋ ਵੀਅਤਨਾਮ ਦੇ ਵਿੱਚ ਇੱਕ ਕੋਰੀਓਗ੍ਰਾਫਰ ਦਾ ਕੰਮ ਕਰਦਾ, ਉੱਥੇ ਉਹਨੂੰ ਇੱਕ ਲੜਕੀ ਮਿਲਦੀ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ, ਜੋ ਕਿ ਉਹ ਵੀ ਕੋਰੀਓਗ੍ਰਾਫਰ ਦਾ ਕੰਮ ਕਰਦੀ ਹੈ। ਚਲੋ ਆਪਸੀ ਭਾਈ ਸਾਂਝ ਦੇ ਨਾਲ ਉਹਨਾਂ ਦੋਨਾਂ ਦੀ ਦੋਸਤੀ ਪੈ ਜਾਂਦੀ ਹੈ, ਬੈਠਣਾ ਖਲੋਣਾ ਸਹੀ ਹੋ ਜਾਂਦਾ। ਉਸ ਤੋਂ ਬਾਅਦ ਕੁੜੀ ਬਾ ਉਸ ਨੂੰ ਵਿਆਹ ਦੇ ਝਾਂਸਾ ਦਿੰਦੀ ਹੈ ਕਿ ਤੈਨੂੰ ਮੈਂ ਵਿਆਹ ਕਰਾ ਕੇ ਅਮਰੀਕਾ ਸ਼ਿਫਟ ਕਰ ਦਾਂਗੀ, ਤੈਨੂੰ ਤੂੰ ਮੈਨੂੰ ਦਸ ਲੱਖ ਰੁਪਈਆ ਮੇਰੇ ਅਕਾਊਂਟ ਦੇ ਵਿੱਚ ਦੇ, ਮੇਰੇ ਫਾਦਰ ਸਾਹਿਬ ਜੋ ਹੈ ਅਮਰੀਕਾ ਦੇ ਵਿੱਚ ਸੈਟਲਡ ਆ। ਲੜਕਾ ਹਮੇਸ਼ਾ, ਚਲੋ ਕੋਈ ਨਾ ਕੋਈ ਬੰਦਾ ਹਮੇਸ਼ਾ ਕੀ ਕਰਦਾ ਹੈ ਕਿ ਆਪਣੀ ਤਰੱਕੀ ਦੇ ਲਈ ਗਾਂਹ ਵਧਣਾ ਚਾਹੁੰਦਾ। ਉਸਨੇ ਕਹਿ ਦਿੱਤਾ ਕਿ ਚੱਲ ਮੈਂ ਤੈਨੂੰ ਦਸ ਲੱਖ ਰੁਪਈਆ ਦਊਂਗਾ ਤੇ ਤੂੰ ਮੈਨੂੰ ਅਮਰੀਕਾ ਸੈਟਲ ਕਰਵਾ ਦੇ। ਅਮਰੀਕਾ ਸੈਟਲ ਹੋਣ ਦੀ ਜਦੋਂ ਗੱਲ ਆਉਂਦੀ ਆ, ਪੰਜ ਲੱਖ ਰੁਪਈਆ ਦੇ ਦਿੱਤਾ ਜਾਂਦਾ ਤੇ ਲੜਕਾ ਕਹਿੰਦਾ, ਵਾਰ-ਵਾਰ ਪੁੱਛਦਾ ਕਿ ਮੈਨੂੰ ਕੀ ਨਾਮ ਉਹਦਾ, ਖੁਸ਼ੀ ਕੁੜੀ ਨੂੰ ਪੁੱਛਦਾ ਕਿ ਬਾਰ-ਬਾਰ ਕਿ ਤੂੰ ਮੈਨੂੰ ਕਦੋਂ ਅਮਰੀਕਾ ਭੇਜ ਰਹੀ ਆ, ਕਦੋਂ ਮੇਰੀ ਟਿਕਟ ਆਏਗੀ, ਕਦੋਂ ਮੇਰਾ ਵੀਜ਼ਾ ਲੱਗ ਕੇ ਆਏਗਾ, ਤੂੰ ਮੈਨੂੰ ਦੱਸ। ਲੇਕਿਨ ਜਦੋਂ ਉਹਦੀ ਡਿਮਾਂਡਸ ਵੱਧ ਜਾਂਦੀਆਂ ਲੜਕੀ ਦੀਆਂ, ਕਦੀ ਆਪਣੀ ਨੇਲਸ ਲਈ ਪੈਸੇ ਮੰਗਵਾ ਲਏ, ਕਦੀ ਆਪਣੇ ਬਿਊਟੀ ਪਾਰਲਰ ਲਈ ਪੈਸੇ ਮੰਗਵਾ ਲਏ, ਕਦੀ ਆਪਣਾ ਡਰੈਸ ਅਪ ਲਈ ਪੈਸੇ ਮੰਗਵਾ ਲਏ, ਕਦੀ ਗੱਡੀਆਂ 'ਚ ਤੇਲ ਮੰਗਵਾ ਲਏ, ਮਤਲਬ ਕਿ ਖੁੱਲ੍ਹੀ ਐਸ਼ ਪ੍ਰਸਤੀ ਲਈ ਉਹਨਾਂ ਨੇ ਪੈਸੇ ਮੰਗਵਾਏ, ਜਿਸ ਦੇ ਦਸਤਾਵੇਜ਼ ਆਪ ਜੀ ਨੂੰ ਪਹਿਲੋਂ ਵੀ ਦਿਖਾਏ ਆ, ਸ਼ੋਰਟ ਦੇ ਰਾਹੀਂ ਚੱਲ ਪੈਣਗੇ। ਔਰ ਇਹ ਪਹਿਲੇ ਵਿਆਹ ਦਾ ਜਿਹੜਾ ਡਿਵੋਰਸੀ ਪੇਪਰ ਹੈਗਾ, ਆਪਾਂ ਜੋ ਜੋ ਇਲਜ਼ਾਮ police ਨੂੰ ਦੱਸੇ ਉਹ ਸਾਰੇ ਕਲੀਅਰ ਕੱਟ ਔਰ ਐਵੀਡੈਂਸ police ਨੂੰ ਬਰਾਮਦ ਕਰਾਏ। ਲੇਕਿਨ ਪ੍ਰਸ਼ਾਸਨ ਦੇ ਅਧਿਕਾਰੀ ਵੱਲੋਂ ਕਿਤੇ ਨਾ ਕਿਤੇ ਸਾਡੇ ਨਾਲ ਧੋਖਾਧੜੀ ਕੀਤੀ ਗਈ। ਸਾਡੀ ਦਰਖਾਸਤ ਨੂੰ ਬੰਦ ਕਰ ਦਿੱਤਾ ਗਿਆ, ਲੇਕਿਨ ਦੂਸਰੀ ਦਰਖਾਸਤ ਨੂੰ ਚਲਾ ਕੇ ਚਲਾ ਕੇ ਰੱਖਿਆ ਗਿਆ। ਸੈਕਿੰਡ, ਉਹਦੀਆਂ ਯਾਰੀਆਂ ਦੱਸੀਆਂ ਗਈਆਂ। ਅਸੀਂ ਇਹ ਵੀ ਐਵੀਡੈਂਸ ਲਾਇਆ ਕਿ ਉਹ ਹਰ ਦੂਸਰੇ ਮੁੰਡਿਆਂ ਦੇ ਨਾਲ ਮਿਲਦੀ ਆ, ਉਹਨਾਂ ਨਾਲ ਬੈਠਦੀ ਖੋਲਣੀ, ਜੋ ਕਿ ਪੰਜਾਬ ਦੀ ਸੱਭਿਆਚਾਰਕ ਦੇ ਘਰੇਲੂ ਬੰਦੇ ਜਿਹੜੇ ਹੁੰਦੇ ਆ ਉਹ ਇਹੋ ਜਿਹੀਆਂ ਲੜਕੀਆਂ ਨੂੰ ਪਸੰਦ ਨਹੀਂ ਕਰ ਪਾਉਂਦੇ। ਤੇ ਥਰਡ ਆਪਾਂ ਇਲਜ਼ਾਮ ਲਾਇਆ ਕਿ ਉਹ ਐਡਿਕਟਿਡ ਆ, ਡਰੱਗਸ ਲੈਂਦੀ ਆ, ਉਸ ਦਾ ਵੀ ਐਵੀਡੈਂਸ ਆਪਾਂ ਦੇ ਰਹੇ ਆ, ਕਲੈਰਿਟੀ ਨਾਲ ਦੇ ਰਹੇ ਆ ਐਵੀਡੈਂਸ। ਦੂਸਰੇ ਵਿਆਹ ਦੀ ਮੈਰਿਜ ਵੀ ਉਹਨਾਂ ਦੱਸੀ ਕਿ ਇਹਦਾ ਦੂਸਰਾ ਮੈਰਿਜ, ਉਹ ਵੀ ਆਪਾਂ ਇਹਨਾਂ ਨੂੰ ਚੂੜੇ ਵਾਲੀ ਫੋਟੋ ਦਿਖਾਈ, ਠੀਕ ਆ। ਫਿਰ ਉਹਨਾਂ ਨੂੰ ਕਿਹਾ ਕਿ ਉਹ ਸ਼ਰਾਬ ਪੀ ਕੇ ਲੜਕੇ ਨੂੰ ਟੌਰਚਰ ਕਰਕੇ ਗਾਲਾਂ ਕੱਢਦੀ ਆ, ਉਹਦੀ ਡਰੱਗ ਸ਼ਰਾਬ ਪੀਂਦੇ ਦੀ ਵੀਡੀਓ ਵੀ ਦੇ ਦਿੱਤੀ। ਉਹ ਬਟਵਾਈਜ਼ਰ ਨਾਮ ਦੀ ਕੋਈ ਬੀਅਰ ਹੈਗੀ ਆ, ਉਹਨੂੰ ਫੜ ਕੇ ਪੀ ਰਹੀ ਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਆਡੀਓ ਵੀ ਪ੍ਰੋਵਾਈਡ ਕਰ ਲਾਂਗੇ ਜਿੱਥੇ ਲੜਕੇ ਨੂੰ ਰੈਗੂਲਰ ਬੇਸਿਸ ਤੋਂ ਟੌਰਚਰ ਕੀਤਾ ਜਾ ਰਿਹਾ। ਦੇਖੋ, ਇਹ ਅੱਸੀ ਹਜ਼ਾਰ ਦੀ ਪੇਮੈਂਟ ਉਹਦੇ ਅਕਾਊਂਟ ਦੇ ਵਿੱਚ, ਪੰਜਾਹ ਹਜ਼ਾਰ ਦੀ ਪੇਮੈਂਟ ਉਹਦੇ ਅਕਾਊਂਟ ਦੇ ਵਿੱਚ, ਖੁਸ਼ੀ ਦੇ ਅਕਾਊਂਟ ਦੇ ਵਿੱਚ ਵੀਹ ਹਜ਼ਾਰ ਦੀ ਪੇਮੈਂਟ, ਮਤਲਬ ਕਿ ਲਗਾਤਾਰ ਹਾਲੇ ਤੱਕ ਤੇਰਾਂ ਲੱਖ ਇਕਵੰਜਾ ਹਜ਼ਾਰ ਤੇ ਨੌ ਸੌ ਰੁਪਿਆ ਉਹਦੇ ਪੇਮੈਂਟ ਪਾ ਚੁੱਕੇ ਹਨ। ਲੇਕਿਨ ਮੁੰਡੇ ਨੂੰ ਉਹਦੇ ਵੱਲੋਂ ਬਾਹਰ ਨਹੀਂ ਭੇਜਿਆ ਗਿਆ, ਵੀਜ਼ਾ ਅਮਰੀਕਾ ਦਾ ਨਹੀਂ ਲਵਾਇਆ ਗਿਆ। ਹੁਣ ਜਦੋਂ ਪਰਿਵਾਰ ਦਾ ਪੈਸਾ ਪੂਰਾ ਚਲੇ ਗਿਆ, ਉਹਦੇ ਵੱਲੋਂ ਉਹਨੂੰ ਟੌਰਚਰ ਕੀਤਾ ਜਾ ਰਿਹਾ ਕਿ ਮੈਂ ਤੇਰੇ ਤੇ ਸੈਕਸ਼ੂਅਲ ਹਰਾਸਮੈਂਟ ਦਾ ਕੇਸ ਪਾਉਂਗੀ, ਕਿ ਤੂੰ ਮੈਨੂੰ ਸਰੀਰਕ ਸੰਬੰਧ ਬਣਾਏ ਆ ਮੇਰੇ ਨਾਲ, ਤੇ ਮੈਂ ਤੇਰੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਕਟਾ ਕੇ ਤੈਨੂੰ ਜੇਲ੍ਹ ਦੇ ਅੰਦਰ ਦੇਵਾਂਗੀ ਤੇ ਤੇਰੇ ਪਰਿਵਾਰ ਨੂੰ ਤੈਨੂੰ ਮਿਲਿਆ ਨਹੀਂ ਦਿੱਤਾ ਜਾਏਗਾ। ਫਿਰ ਉਸ ਗੱਡੀ ਹੈ ਜਿਹੜੀ ਉਸ ਟਰੈਕ ਦੇ ਉੱਤੇ ਆ ਜਾਂਦੀ ਹੈ। ਲੜਕਾ ਅੱਜ ਵੀ ਵੀਅਤਨਾਮ ਦੇ ਵਿੱਚ ਸੈਟਲਡ ਹੈਗਾ। ਉਹ ਅੱਜ ਡਰ ਰਿਹਾ ਕਿ ਆ ਇੰਡੀਆ ਦੇ ਵਿੱਚ ਆਉਣ ਨੂੰ। ਪੰਜਾਬ ਸਰਕਾਰ ਤੇ ਕੰਮ ਕਰ ਰਹੀ ਹੈ ਕਿ ਬਾਹਰੋਂ ਲਿਆਣ ਕੇ ਬੰਦੇ ਜਿਹੜੇ ਪੰਜਾਬ ਦੇ ਵਿੱਚ ਰੱਖੇ ਜਾਣ, ਜਿਹੜੇ ਇੱਥੇ ਵੀ ਪੰਜਾਬ ਦੇ ਵਿੱਚ ਫੜ ਕੇ ਕਾਰੋਬਾਰ ਕਰ ਸਕਣ, ਪੰਜਾਬ ਦਾ ਜਿਹੜਾ ਮਨੋਬਲ ਵਧਾ ਸਕਣ ਜਾਂ ਪੰਜਾਬ ਨੂੰ ਅੱਗੇ ਲੈ ਸਕਣ। ਲੇਕਿਨ ਪੰਜਾਬ ਸਰਕਾਰ ਨੂੰ ਇਹ 'ਤੇ ਵੀ ਕੰਮ ਕਰਨਾ ਚਾਹੀਦਾ ਨਾ, ਜਿਹੜੀਆਂ ਐਸੀਆਂ ਔਰਤਾਂ ਵਾ ਉਹਨਾਂ ਨੂੰ ਟੌਰਚਰ ਕਰ ਰਹੀਆਂ, ਜਿਹੜੇ ਡਰ ਦਾ ਸ਼ਿਕਾਰ ਹੋ ਕੇ ਹਜੇ ਤੱਕ ਵੀਅਤਨਾਮ ਦੇ ਵਿੱਚ ਬੈਠੇ ਹੋਏ ਆ। ਅਸੀਂ ਪ੍ਰਸ਼ਾਸਨ ਨੂੰ ਡਿਮਾਂਡ ਕੀਤੀ ਕਿ ਸਾਡਾ ਕੋਈ ਇੱਕ ਐਲੀਗੇਸ਼ਨ ਝੂਠਾ ਸਾਬਿਤ ਕਰ ਦੇਣ। ਜਿਸ ਵੀ ਆਈਓ ਦੀ ਡਿਊਟੀ ਹੈਗੀ ਉਹਨਾਂ ਨੂੰ ਆਪਾਂ ਐਵੀਡੈਂਸ ਦਿੱਤੇ, ਲੇਕਿਨ ਉਹ ਆਈਓ ਵੀ ਸਾਨੂੰ ਕਹਿੰਦਾ ਕਿ ਸਾਡੇ ਤੇ ਬੜਾ ਪ੍ਰੈਸ਼ਰਾਈਜ਼ ਹੈ ਕਿ ਆਪਾਂ ਪਰਚਾ ਦੇਣਾ। ਯਾਰ ਕੋਈ ਵੀ ਕਰੈਕਟਰਲੈਸ ਗਰਲ ਕਿਸੇ ਵੀ ਘਰ ਦੇ ਬੰਦੇ ਦੇ ਪਰਚਾ ਕਰਾ ਦੇਗੀ ਤੇ ਭਾਈ ਸਾਹਿਬ ਉਹ ਬੰਦਾ ਡਰ ਜਾਏਗਾ। ਉਹਦੀ ਮਾਂ ਅੱਜ ਸਾਡੇ ਨਾਲ ਬੈਠ ਕੇ ਦੇਖ ਕੇ ਰੋ ਰਹੀ ਆ। ਅੱਜ ਇਹਦੇ ਰੋਣ ਤੋਂ ਪਤਾ ਲੱਗਦਾ ਕਿ ਇਹਦਾ ਜਿਹੜਾ ਪਰਿਵਾਰ ਹੈ ਬੜਾ ਭਾਵੁਕ ਹੋ ਚੁੱਕਾ, ਬਹੁਤ ਡਰ ਚੁੱਕਾ। ਅਸੀਂ ਬੇਨਤੀ ਇਹੀ ਕਰਦੇ ਹਾਂ ਸਰਕਾਰ ਨੂੰ, ਬੇਨਤੀ ਇਹੀ ਕਰਦੇ ਹਾਂ ਸੀਪੀ ਸਾਹਿਬ ਨੂੰ ਕਿ ਇਸ ਮੁੰਡੇ ਦੇ ਜਿਹੜੀ ਆ ਸੱਚ ਦਾ ਸੱਚ ਕੀਤਾ ਜਾਵੇ, ਝੂਠ ਦਾ ਝੂਠ ਕੀਤਾ ਜਾਵੇ। ਤੁਸੀਂ ਇਸ ਤੋਂ ਬਾਅਦ ਹੋਰ ਵੀ ਐਵੀਡੈਂਸ ਤੁਹਾਨੂੰ ਦੇਵਾਂਗੇ, ਵੀਡੀਓਜ਼ ਦੇਵਾਂਗੇ। ਦੇਸੀ ਹੋਟ ਗਰਲ ਸਾਈਟ ਦੇ ਉੱਤੇ ਇੱਕ ਵਾਰੀ ਵੀਡੀਓ ਵਾਇਰਲ ਹੁੰਦੀ, ਨੂਡ ਵੀਡੀਓ, ਉਹ ਵੀ ਵਾਇਰਲ ਹੁੰਦੀ। ਉਹ ਮਤਲਬ ਕਿ ਉਹ ਕੀ ਕਰਦੀ ਹੈ, ਨਵੇਂ ਜਨਰੇਸ਼ਨ ਨੂੰ ਸ਼ਿਕਾਰ ਕਰਦੀ ਆ। ਅੱਜ ਕੱਲ੍ਹ ਤੁਹਾਨੂੰ ਪਤਾ ਵੀਡੀਓ ਕਾਲਾਂ ਆਉਂਦੀ ਹੈ, ਨਵੀਂ ਜਨਰੇਸ਼ਨ ਨੂੰ ਵੀਡੀਓ ਕਾਲ ਤੇ ਨਿਊਡ ਕਾਲ ਕੀਤੀ ਜਾਂਦੀ, ਬਾਅਦ ਦੇ ਵਿੱਚ ਉਸੇ ਨਿਊਡ ਕਾਲ ਦੇ ਉੱਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿ ਪੈਸੇ ਪਾ, ਨਹੀਂ ਤੇ ਇਹਨੂੰ ਜਨਤਕ ਕਰ ਦਾਂਗੇ ਤੇਰੇ ਪਰਿਵਾਰ ਦੇ ਉੱਤੇ, ਤੇਰਾ ਜਿਹੜਾ ਫਿਜ਼ੀਕਲ ਸਟੇਟਸ ਹੈਗਾ, ਜਿਹੜਾ ਸਾਰਵਜਨਿਕ ਦੁਨੀਆ ਦੇ ਵਿੱਚ ਜਿਹੜਾ ਇਹ ਮਾਮਲਾ ਆ ਬੜਾ ਗੰਭੀਰ ਤੌਰ ਤੇ ਲੋਕ ਲੈਂਦੇ, ਜਿਹੜੇ ਛੋਟੇ ਭਾਈਚਾਰੇ ਦੇ ਲੋਕ ਹੋਣ। ਅੱਜ ਉਹ ਜਿਹੜਾ ਮਸਲਾ ਬੜਾ ਵੱਧ ਚੁੱਕਾ। ਆਪ ਜੀ ਨੂੰ ਆਪਾਂ ਦਿਖਾਉਣਾ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਐਵੀਡੈਂਸ ਧਮਕੀਆਂ ਉਹਦੇ ਵੱਲੋਂ ਲਗਾਈਆਂ ਗਈਆਂ, ਇਹ ਸਾਰੀਆਂ ਜਨਤਕ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਇੱਕ ਇੱਕ ਕਰਕੇ ਸਾਰੇ ਐਵੀਡੈਂਸ ਦਿੱਤੇ, ਲੇਕਿਨ ਹੱਲੇ ਤੱਕ ਵੀ ਕੋਈ ਪਰਚਾ ਨਹੀਂ ਕੱਟਿਆ ਗਿਆ, ਸਗੋਂ ਮੁੰਡੇ ਨੂੰ ਟੌਰਚਰ ਕੀਤਾ ਗਿਆ। ਹੱਲੇ ਵੀ ਇਹਦੀ ਦਰਖਾਸਤ ਜਿਹੜੀ ਆ ਤ੍ਰਿਪਤਾ ਸੂਦ ਮੈਡਮ ਡਿਪਟੀ ਸਾਹਿਬ ਕੋਲ ਚੱਲਦੀ ਪਈ ਆ, ਸੀਪੀ ਸਾਹਿਬ ਦੇ ਵਿੱਚ ਵੀ ਧਿਆਨ 'ਚ ਹੈਗੀ ਆ, ਡੀਜੀਪੀ ਸਾਹਿਬ ਨੂੰ ਵੀ ਲੈਟਰਾਂ ਕੱਢੀਆਂ ਹੋਈਆਂ, ਲੇਕਿਨ ਹੱਲੇ ਵੀ ਇਨਸਾਫ ਮਿਲਦਾ ਕਿਤੇ ਵੀ ਨਜ਼ਰ ਨਹੀਂ ਆਉਣ ਵਾਲਾ।
ਕੀ ਲੱਗਦਾ ਕਿ ਬੀਇੰਗ ਅ ਲੇਡੀ ਹੋਣ ਦਾ ਉਹਦਾ ਫਾਇਦਾ ਚੁੱਕ ਰਹੀ ਹੈ ਲੇਡੀ?
ਦੇਖੋ ਜੀ, ਬੀਇੰਗ ਏ ਲੇਡੀ ਹੋਣ ਦਾ ਤੇ ਫਾਇਦਾ ਚੁੱਕਦੀ ਚੁੱਕਦੀ ਹੈ, ਜਿਹੜੀ ਉਹ ਇੱਕ ਤਿੰਨ ਸੌ ਛਿਹੱਤਰ ਦਾ ਮਿਸਯੂਜ਼ ਕੀਤਾ ਜਾ ਰਿਹਾ ਕਿ ਭਾਈ ਸਾਹਿਬ ਜੇ ਕਿਸੇ ਦਾ ਰੇਪ ਹੁੰਦਾ, ਤਿੰਨ ਸੌ ਛਿਹੱਤਰ ਰੇਪ ਦੀ ਧਾਰਾ ਹੈਗਾ, ਬਰੂਟਲ ਰੇਪ ਦਾ ਮਤਲਬ ਬਰੂਟਲ ਰੇਪ ਦੇ ਵਿੱਚ ਕਈ ਤਰ੍ਹਾਂ ਦੇ ਮੈਡੀਕਲਸ ਹੁੰਦੇ ਆ, ਉਹਦੇ ਹੱਥਾਂ ਦੇ ਨਿਸ਼ਾਨ ਜਾਂ ਉਹਦੇ ਨੀਲਸ ਪੈਣਾ, ਉਹ ਸਾਰੇ ਕੈਲਕੂਲੇਟ ਕੀਤੇ ਜਾਣ। ਜੇ ਕੋਈ ਫਰੈਂਡਲੀ ਮੈਚ ਹੋਇਆ ਹੋਵੇ ਉਹਦੀ ਤੇ ਮੈਂ ਗੱਲ ਨਹੀਂ ਕਰ ਸਕਦਾ। ਜੇ ਬਰੂਟਲ ਰੇਪ ਦਾ ਜਿਹੜਾ ਐਵੀਡੈਂਸ ਆ ਉਹ ਪ੍ਰੋਪਰ ਪੰਜਾਬ ਪੁਲਿਸ ਪ੍ਰੋਪਰ ਤਰੀਕੇ ਨਾਲ ਉਹਦਾ ਮੈਡੀਕਲ ਕਰਾਵੇ। ਜੇ ਮੈਡੀਕਲ ਦੇ ਵਿੱਚ ਕੁਝ ਸਾਹਮਣੇ ਆਉਂਦਾ ਕਿ ਉਹਦੇ ਜ਼ਬਰਦਸਤੀ ਜਬਰਨ ਰੇਪ ਹੋਇਆ ਤਾਂ ਫਿਰ ਪੰਜਾਬ ਪੁਲਿਸ ਜਿਹੜਾ ਉਸ ਪਾਸੇ ਚੱਲੇ, ਨਹੀਂ ਤਾਂ ਇਸ ਲੜਕੇ ਦੀ ਆਵਾਜ਼ ਨੂੰ ਸੁਣਿਆ ਜਾਵੇ।
ਲੇਕਿਨ ਕੋਰਟ।
ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ, ਪੁਲਿਸ ਵੱਲੋਂ ਕਿਉਂ ਲੱਗਦਾ ਵੀ ਕਿਉਂ ਐਕਸ਼ਨ ਨਹੀਂ ਲਿਆ ਜਾ ਰਿਹਾ?
ਦੇਖੋ ਜੀ, ਪੁਲਿਸ ਵੱਲੋਂ ਦੀ ਥੋੜੀ ਜਿਹੀ ਮਾਨਸਿਕਤਾ ਥੋੜੀ ਘੱਟ ਹੋ ਸਕਦੀ ਹੈ ਸਮਝਣ ਦੀ, ਕਾਨੂੰਨ ਨੂੰ ਸਮਝਣ ਦੀ ਮਾਨਸਿਕਤਾ ਘੱਟ ਹੋ ਸਕਦੀ ਹੈ, ਜਾਂ ਕਿਤੇ ਕੁੜੀ ਦਾ ਫੇਵਰ ਲੈ ਕੇ ਕਿਤੇ ਨਾ ਕਿਤੇ ਉਹਦੇ ਵੱਲ ਪੱਖ ਜ਼ਿਆਦਾ ਰੱਖਿਆ ਜਾਵੇ, ਇਹ ਵੀ ਚੀਜ਼ ਹੋ ਸਕਦੀ ਹੈ। ਆਪਾਂ ਤੇ ਸਾਰੇ ਐਵੀਡੈਂਸ ਦੇ ਰਹੇ ਹਾਂ A to Z, ਇੱਕ ਵੀ ਐਵੀਡੈਂਸ ਸਾਡਾ ਝੂਠਾ ਕੀਤਾ ਜਾਵੇ ਤੇ ਸਾਡੇ ਮੁੰਡੇ ਤੇ ਭਾਵੇਂ ਕੱਲ੍ਹ ਹੀ ਪਰਚਾ ਦੇ ਦੇਣ। ਇੱਕ ਵੀ ਐਵੀਡੈਂਸ ਭਾਈ ਸਾਹਿਬ ਉਹ ਐਡਿਕਟਡ ਆ, ਉਹ ਪੀ ਕੇ ਗਾਲਾਂ ਕੱਢਦੀ ਆ, ਉਹਦਾ ਵੀ ਉਹਦੇ ਦੋ ਵਿਆਹਾਂ ਦੇ ਸਾਬਤ ਵੀ ਕਰ ਦਿੱਤਾ ਅਸੀਂ।